ਪੀ ਕੇ ਤੋੜਦਾ ਵੇਲਾ ਥੋੜ ਥੋੜ ਕੇ ਇਹਨਾਂ ਨੇ
ਜਾ ਥੱਲੇ ਚੌਲ ਪੱਕ ਲਿਆ। ਜਾ ਥੱਲੇ ਚੌਲ ਬਣਾ ਲਿਆ। ਜਾਈ ਮੜਾ ਆ।
ਚਲ ਆ ਚੱਲ ਆ ਲਾ ਸਫਾਈ ਕਰਨੀ ਜਲਦੀ ਆ
ਸਫਾਈ ਚੱਲਣ ਦੀ ਭਾਜੀ ਰੂਮ ਆ ਅਰਸ਼ ਤੋਂ ਵਿਹਲਾ ਬੈਠਾ ਈ।
ਚੱਲਣ ਡਈ ਆ ਟਾਈਮ ਪਾ ਕਰਨ ਡਿਆ ਵਾ।
ਉਹ ਫਕੀਰ ਆ ਆ ਘੰਟਾ ਹੋਇਆ ਇਹ ਜੁੜ ਨਹੀਂ ਰਿਹਾ
ਹਾਂ ਕਹਿੰਦੇ ਜੋਤ ਨੇ ਨਹੀਂ ਆਉਣਾ ਜੋਤ ਆ ਗਿਆ। ਜਾਣ ਕੇ ਇਹਦੇ ਪਖੰਡ ਕਰ ਚੱਲ ਚੱਪਲਾਂ ਲਾਓ ਯਾਰ ਅੰਦਰ ਚਲੋ।
ਓਏ ਓਏ
ਆ ਵੀ ਸਾਫ ਕਰੋ ਯਾਰ
ਆਉਣ ਰੱਖਿਓ।
ਅਮਰਤ ਆ ਬੁਰਸ਼ ਲਿਆ ਭੱਜ ਕੇ ਕਿੱਥਾ ਲਿਓ
ਹਾਂ
ਤੈਨੂੰ ਮੈਂ ਕਹਿਣ ਵੀ ਲੱਗਾ ਫੋਨ ਲਾ ਕੇ।
ਉਹ ਬਾਬਾ ਇਹਨੂੰ ਸਾਫ਼ ਕਰ ਲੋ ਕੁਰਸੀ ਨੂੰ ਥੱਲਿਓ
ਬਾਬਾ ਨੂੰ ਮੈਂ ਕਹਿਣ ਵੀ ਲੱਗਾ ਰੂਮ ਦਾ ਵੀ ਬੁਰਸ਼ ਇੱਕ ਵਧੀਆ ਲੈ ਗਿਆ
ਨਹੀਂ ਵਧੀਆ ਰੂਮ ਦੀ ਸਫਾਈ ਰੱਖਣੀ ਆ ਐ ਤੁਹਾਨੂੰ ਪਤਾ ਆਪਾਂ ਹਰ ਐਤਵਾਰ ਕਰੀਦੀ ਆ
ਉਹ ਨਹੀਂ ਬੁੱਢ ਲਿਆ ਯਾਰ
ਮੈਂ ਇਹਨੂੰ ਆਖਿਆ ਬੁਰਸ਼ ਨਵਾਂ ਲੈ ਆ ਇਹਨੂੰ ਕੀ ਹੋਇਆ ਵਾਲ ਸਾਹਿਬ
ਬਾਬਾ ਸਾਫ਼ ਕਰ ਲਓ ਉਹਨੂੰ ਬੁਰਸ਼ ਨੂੰ।
ਆ ਲਾ ਆ ਲਾ
ਯਾਰ ਮੈਂ ਜਦੋਂ ਪੈਸੇ ਤੁਹਾਨੂੰ
ਆ ਲੈ ਆ ਲੈ
ਆ ਲਾ ਆ
ਦੇਣ ਡਿਆ
ਆ ਲੈ।
ਲਾ ਬੁੱਢ
ਜਦੋਂ ਤੁਹਾਨੂੰ ਮੈਂ ਪੈਸੇ ਦੇਣ ਡਿਆ ਕਿਉਂ ਡਰਦੇ ਜੀ ਮੈਂ ਦੇਣ ਡਿਆ
ਓਏ ਓਏ
ਹਾਂ ਤੂੰ ਕਹਿੰਦਾ ਜੋਤ ਨੇ ਨਹੀਂ ਨਾ ਆ ਗਿਆ। ਦੱਸ ਓਏ ਮੂੰਹ ਤੇ ਗੱਲ ਕਰ ਜਿਹੜੀ।
ਆ ਗਿਆ ਜੀ ਓ ਤੂੰ ਪਿੱਠ ਪਿੱਛੇ ਗੱਲਾਂ ਕਰਦਾ ਮੇਰੇ
ਕਰਨ ਡਿਆ ਕਰਨ ਡਿਆ ਏ।
ਦੱਸਦਾ ਨਹੀਂ ਹਾਂ ਪਰਾਂ ਪਰਾਂ ਨਹੀਂ ਹੋ ਜਾ ਇੱਥੇ ਇੱਥੇ ਪਰਾਂ ਪਰਾਂ ਨਹੀਂ ਹੋ ਜਾ
ਕੱਢੋ ਯਾਰ। ਜੋਤ ਆ ਗਿਆ ਤੂੰ ਕਹਿੰਦਾ ਹੋਣਾ ਨਹੀਂ ਉਹਨੇ। ਦੱਸ ਦੱਸ। ਲੈ ਦੱਸ ਓਏ।
ਪਰਾਂ ਹੋ ਜਾ ਦੱਸ ਹੁਣ ਦੱਸ ਹੁਣ ਓਏ ਸਾਡੇ ਨਾਲ ਆਉਣਾ ਕਿਉਂ ਨਹੀਂ ਹਾਂ ਬਾਬਾ
ਵੇਲਾ ਆਂਦੇ ਜੋਤ ਨੇ ਨਹੀਂ ਆਉਣਾ ਵੇ। ਭਾਈ ਰੂਮ ਦੀ ਸਫ਼ਾਈ ਚੱਲਣ ਦੀ ਏ।
ਏਦਾਂ ਨਹੀਂ ਬਚਣਾ ਜਦੋਂ ਕੱਲੇ ਕੱਲੇ ਖਾਣੇ ਏਦਾਂ ਨਹੀਂ
ਚੱਲ ਚੱਲ।
ਜਦੋਂ ਪੈਸੇ ਹੈਗੇ ਆ ਤੇ ਫਿਰ ਕਿਉਂ ਨਹੀਂ ਲਿਆਉਣੇ
ਏਦਾਂ ਨਹੀਂ ਬਚਣਾ ਜਦੋਂ ਕੱਲਿਆਂ
ਬਾਊ ਇਹਦੇ ਬਾਅਦ ਚ ਵੀ ਜੁੜ
ਆਂਦੇ ਜੋਤ ਨਹੀਂ ਉਹਨਾਂ ਨੂੰ ਦੱਸ ਅਮਰਤ ਤੂੰ ਵੀ ਡਿਆ ਕਹਿਣ।
ਕੱਲਿਆਂ ਕੱਲਿਆਂ ਬਾਜੇ ਦਾ
ਉਹ ਯਾਰ ਆ ਗਿਆ ਤੇ ਬਾਹਰ ਇਸ ਆਰਤੀ ਕਰੀਏ ਦੀ
ਕਿਹਾ ਹੈ ਕਿ ਨਹੀਂ?
ਕੀ ਸੜ ਗਏ ਮਰ ਗਏ ਈ ਓ।
ਲੈ ਸੜ ਗਏ ਹੀ
ਚਲੋ ਵੇ
ਬਹੁਤ ਸਾਫ਼ ਸਫ਼ਾਈ ਚੱਲਣ ਦੀ ਭਾਜੀ ਸਾਡੇ ਰੂਮ ਦੀ। ਇਹ ਐਤਵਾਰ ਬਾਊ ਏਦਾਂ।
ਆਏਗਾ ਅੱਜ ਬਾਹਰ ਕਿ ਜਾਂ ਕਿੱਦਾਂ
ਹਏ ਸ਼ਾਮਾਂ ਦਾ ਤੁਹਾਨੂੰ ਵੀ ਵੀਡੀਓ ਵਿਖਾਵਾਂਗੇ। ਸ਼ਾਮਾਂ ਨੂੰ ਇੱਕ ਦੂਜੇ ਤੇ ਲੱਗਣੀਆਂ ਗੱਲਾਂ ਤੇ ਫਿਰ ਬਾਬੇ ਨੇ ਡਹਿ ਬਣਾ ਰੋਣ।
ਓ
ਵੇਖੀ ਰੋਂਦਾ।
ਹੁਣ ਆਈ ਫਿਰ ਆਈ ਫਿਰ ਝਾੜੂ
ਝਾੜੂ ਝੂੜੂ ਨਹੀਂ ਆ
ਮਾਰੇਗਾ ਮੇਰੇ?
ਤੇਰੇ ਮਾਰਨੇ ਤੇ ਲਿਹਾਜ਼ ਕਰਨਾ
ਹਾਂ, ਬਖਸ਼ਣਾ ਨਹੀਂ ਹੁਣ?
ਓਏ
ਸਮਾਨ ਕੱਢ ਕੇ ਬੈੱਡ ਟੁੱਟ ਗਿਆ ਵੇਖੋ। ਅੰਨੇ ਵਾਹ ਚੀਜ਼ਾਂ ਤੋੜੀ ਜਾਂਦੇ ਆ ਆ ਵੀ ਬੈੱਡ ਤੋੜਤਾ। ਅੰਨੇ ਵਾਹ ਚੀਜ਼ਾਂ ਤੋੜੀ ਆ ਆ ਮੁੰਡਾ ਜ਼ਿਆਦਾ ਖੋਰ ਖੋਰੂ ਪਾਉਂਦਾ।
ਸਾਰੇ ਸਭ ਕੁ ਖਤਮ ਹੋ ਗਿਆ ਚੱਪਲਾਂ ਬਾਹਰ ਲਾ ਗਿਆ
ਇਹ ਨਵੀਆਂ
ਨਵੀਆਂ
ਉਹ ਨਾ ਬਾਹਰ ਲਾ ਗਿਆ ਉਹ ਸਾਲੇ ਨਹੀਂ ਭੈਣ ਚੋਦ ਭਾਵੇਂ ਖਲਾਰਾ ਵਾ ਚੱਪਲਾਂ ਅੰਦਰ ਹੀ ਲੈ ਕੇ ਆਉਣੀਆਂ ਮੁੱਕੀ ਬਹੁਤ ਫਿਰਨੀ ਹੈਂ
ਦਾ ਸਾਲਿਆ ਸਿਰ ਤੇ ਰੱਖ ਲਾ। ਰੂਮ ਦੀ ਥੋੜਾ ਇੱਧਰ ਭਾਜੀ ਇੰਟਰੋਡਕਸ਼ਨ ਕਰੋ ਥੋੜਾ ਜਿਹਾ ਭਾਜੀ।
ਥੋੜਾ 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 ਥੋੜੇ ਵੀਰੇ ਵੀਰੇ ਹਾਂਜੀ
ਇੱਧਰ ਦਿਓ ਮਾੜਾ ਜਿਹਾ। ਕੀ ਕਰਨ ਦੇ ਭਾਜੀ ਤੁਸੀਂ?
ਵੀਰ ਜੀ ਸਫਾਈ ਕਰਨੇ ਆ ਰੂਮ ਦੀ
ਓ ਕੰਮ ਕਰੋ ਯਾਰ
ਠੀਕ ਹੈ।
ਇਹ ਸਾਨੂੰ ਹਰ ਸੰਡੇ ਕਰਨੀ ਪੈਂਦੀ ਆ ਕਿਉਂ ਰਹਿਣਾ ਆਪਾਂ ਇੱਥੇ ਰਹਿਣਾ ਗੰਦ 'ਚ ਨਹੀਂ ਆਪਾਂ ਰਹਿ ਸਕਦੇ
ਠੀਕ ਹੈ ਜੀ। ਹਾਂਜੀ ਹਾਂਜੀ।
ਓਏ ਓਏ ਉਹਨੇ ਦੀ ਪਲੀਟ ਟੁੱਟ ਗਈ
ਠੀਕ ਹੈ।
ਵਾਹ ਫੜਿਆ ਫੜਿਆ
ਉਹ ਗਲਾਸ ਕੀ ਫੜ ਲਾ ਆ ਧੋਈ ਉੱਥੇ ਰੱਖੀ ਧੋਈ
ਮਾਰਦਾ ਕਿ ਨਹੀਂ ਭੈਣ ਚੋਦ?
ਸ਼ਿਕਾਰ ਖੇਡਣ ਦੇ ਇੱਥੇ ਬਹੁਤ ਸ਼ਿਕਾਰ ਮਾਰ ਓਏ।
ਉਹ ਰੁਕ ਜਾ ਰੁਕ ਜਾ
ਉਹ ਰੱਖੋ ਸਮਾਨ ਇੱਥੇ ਲਿਆਓ
ਕਿਹੜਾ?
ਓਏ ਉਹ ਸਾਲਾ ਬਿੱਲ ਬੈਂਕ ਚ ਓਏ ਉਧਰ ਉਹ ਉਹ
ਇਹਦਾ ਬੈਗ ਸੁੱਟੋ ਬਾਹਰ ਇਹਦਾ।
ਉਧਰ ਵੇਖ
ਆਹ ਵੇਖੋ ਚਪੇੜਾਂ ਦੀ ਮਸ਼ੀਨ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ
ਉਹ ਜਾਲੀ ਨਾ ਮਾਰੀ ਜਾ ਥੋੜੀ ਕੋ ਬੜੇ ਹੀ ਉਧਰ ਹੀ ਵੱਜਣੀ ਓ
ਓਏ ਇੱਧਰ ਵੇਖ ਤੇ ਸਹੀ
ਅੱਜ ਜੋ ਕਾਰਜ ਨ- ਆਰੰਭੇ ਨੇ
ਹਾਂਜੀ।
ਉਹ ਲਿਆਓ ਸਮਾਨ
ਇੱਥੇ ਰੀਮਾ ਟਰਾਂਸਪੋਰਟ ਦਾ ਜਿਹੜਾ ਰਹਿਸ਼ ਆ ਉੱਥੇ ਮਤਲਬ ਬੜੀ ਮਤਲਬ ਸੇਵਾ ਜਿਹੜੀ ਚੱਲਣ ਰਹੀ ਆ
ਹੋ ਗਿਆ ਸਾਹਿਬ ਏ
ਉਹ ਭੈਣ ਚੋ ਓਏ ਓਏ ਗੋਪੀ
ਸਾਰੇ ਵੀਰ ਸਾਰੇ ਵੀਰ ਚੋਬਰ
ਫੜ ਫੜ ਫੜ।
ਤੇਰੇ ਤੇਰੇ ਬੈੱਡ ਤੇ
ਸ਼ਿਕਾਰ ਸ਼ਿਕਾਰ ਹੱਥ ਦੇ ਸ਼ਿਕਾਰ।
ਸੇਵਾ ਮਾਰਨ ਦੇ ਆ ਜੀਵ ਹੱਤਿਆ ਕਰਨ ਦੇ।
ਜੀਵ ਜੂ ਹਾਂ।
ਬਾਬਾ ਜੀ ਨੇ ਝਾੜੂ ਦੀ ਸੇਵਾ ਨਿਭਾਉਣ ਦੇ ਹੋਏ ਇਹਨਾਂ ਨੇ ਪਿੰਡ ਵੀ ਬੜਾ ਲੰਗਰ ਖਾਦਾ ਪਰ ਇੱਥੇ ਵੀ ਨਹੀਂ ਖਾਣਾ ਹਟਦੇ ਪਰ ਫਿਰ ਵੀ ਅੱਜ ਦੇ ਸੇਵਾ
ਲਿਆਓ ਲਿਆਓ ਬੈਗ ਸਮਾਨ ਰੱਖੋ
ਲੈ।
ਕਰਨ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਆਹ ਇਹਨਾਂ ਦਾ ਛੋਟਾ ਭਰਾ
ਮੰਮੀ ਆਪਣੇ ਬਿਸਤਰੇ ਝਾੜ ਲਈ ਓਏ
ਜਾਓ ਪੈਸੇ ਫੜੋ ਤੇ ਠੰਡਾ ਠੰਡਾ ਲਿਆਓ ਜਾਓ ਪੈਸੇ ਫੜੋ
ਇਹ ਪਿੰਡ ਦੇ ਗਿੱਲ ਦੇ ਨਾਮ ਤੋਂ ਜਾਣਿਆ ਜਾਂਦਾ ਠੰਡਾ ਲੈ ਕੇ ਆਓ ਠੰਡਾ ਲੈ ਕੇ ਆਓ
ਨਹੀਂ ਨਹੀਂ ਕੋਈ ਨਹੀਂ ਬਾਬਾ ਕਰੀ ਕਰ ਲਈਏ ਸਫਾਈ।
ਲਿਆ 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 ਦੇ ਲਿਆ ਦੇ
ਪਹਿਲਾਂ ਬੈਗ ਰੱਖੋ ਅੰਦਰ।
ਲੈ।
ਹਲੋ।
ਲਿਆ ਲਿਆ ਚੱਲ ਓਏ।
ਯਾਰ ਕਰੋ ਗਾ ਮਿੰਟ ਮਿੰਟ ਕੀ ਕਰਦੇ ਆ ਕੱਢੋ ਬਾਹਰ ਬੈਗ।
ਕਰਦੇ ਬੰਦ ਹੋਣਗੇ ਚਪੇੜ।